ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਬਾਈ ਨਾ ਮੌੜਾਂ ਲਵੇ ਰਾਮਨਗਰ ਤੋਂ ਆਏ ਨੇ, ਸਿੱਧੂਪੁਰ ਯੂਨੀਅਨ ਦੇ ਬਾਈ ਜੀ ਮੈਂਬਰ ਨੇ। ਬਾਈ ਨਾ ਖਨੌਰੀ ਤੋਂ ਆਏ ਸੀ ਧਰਨੇ ਤੋਂ। ਬਾਈ ਕਹਿੰਦੇ ਵੀ ਸੰਦ ਲੈ ਕੇ ਆਣੇ ਬਰੇਟਾ ਤੋਂ। ਬਾਈ ਨਾ ਪਹਿਲਾਂ ਤਾਂ ਪਾਤਰਾਂ ਕੰਨੀ ਲੰਘ ਗਏ, ਫਿਰ ਵਾਪਸ ਮੁੜ ਕੇ ਆਏ ਬਾਈ ਜਰਾ। ਤੇ ਸੰਦ ਵੀ ਜਿਹੇ ਜਿਹੇ ਇਹਨਾਂ ਨੂੰ ਵਾਪਸੀ ਪੈ ਗਈ। ਬਾਈਆਂ ਨੂੰ ਸੰਦ ਵੀ ਵਧੀਆ ਬਣਾ ਕੇ ਦਿੱਤੇ ਤੇ ਰਿਆਇਤ ਵੀ ਕਰਤਾ ਬਾਈਆਂ ਨੂੰ, ਸਾਰੀ ਐਵਰੇਜ ਕੱਢਤੀ। ਕਿਵੇਂ ਲੱਗੇ ਬਾਈ ਸੰਦ ਤੁਹਾਨੂੰ?
ਨਹੀਂ ਬਾਈ, ਬਹੁਤ ਬਹੁਤ ਵਧੀਆ ਲੱਗਿਆ ਬਾਈ ਸਾਨੂੰ। ਬਾਈ ਵੀਡੀਓ ਦੇਖਿਆ ਸੀਗੀਆਂ ਵੀਰਪਾਲ ਦੀਆਂ ਨਾ, ਅਸੀਂ ਉਹ ਦੇਖ ਕੇ ਆਏ ਆ ਜੀ। ਪਿੰਡ ਰਾਮਨਗਰ ਸਾਡਾ, ਮੌੜ ਮੰਡੀ ਦੇ ਕੋਲੇ ਆ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਇਕਾਈ ਦੀ ਮੈਂਬਰਸ਼ਿਪ ਹੈ ਜੀ ਸਾਰੇ। ਤੇ ਜੀ ਇਹ ਨਾਲ ਤੁਹਾਨੂੰ ਕਈਆਂ ਲੈ ਕੇ ਗਏ ਜੀ, ਉਹਦੇ ਵਿੱਚ ਵੱਡੇ ਬਾਗਿਆਂ ਵਾਲੇ ਆ ਹੈਰੋ ਜੀ ਲਈ ਆ ਜੀ। ਬਾਕੀ ਸਾਡੇ ਪ੍ਰਧਾਨ ਸਾਹਿਬ ਵੀ ਵਧੀਆ।
ਬਾਕੀ ਠੀਕ ਹੈ ਜੀ, ਵੀਰਪਾਲ ਦਾ ਵੀਡੀਓ ਦੇਖ ਕੇ ਤੇ ਕੰਮ ਬਹੁਤ ਵਧੀਆ ਲੱਗਿਆ ਜੀ ਸਾਨੂੰ। ਸੰਦ ਬਹੁਤ ਵਧੀਆ ਪਸੰਦ ਆਏ ਸਾਨੂੰ, ਬਹੁਤ ਵਧੀਆ ਸਾਡੇ
ਜਹਾਂ ਵਾਸਤੇ ਵੀ ਹੋਰ ਲੈਣ ਸੰਦ ਬਾਈ ਲੈ ਕੇ ਆਵਾਂਗੇ, ਉਹ ਚੱਲਣ ਨੂੰ ਭੇਜਿਆ।
ਧੰਨਵਾਦ।